ਗੁਨ ਗੋਬਿੰਦ ਗਾਇਓ ਨਹੀ, ਜਨਮ ਅਕਾਰਥ ਕੀਨ। ਕਹੁ ਨਾਨਕ ਹਰਿ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੇ ਪਹਿਲੇ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਹੇ ਬੰਦੇ, ਤੂੰ ਗੋਬਿੰਦ ਦੇ ਗੁਣ ਗਾਇਨ ਨਹੀਂ ਕੀਤੇ, ਪ੍ਰਭੂ ਦੇ ਗੁਣਾਂ ਨਾਲ ਜੀਵਨ ਵਿੱਚ ਇੱਕ ਸੁਰਤਾ ਨਹੀਂ ਬਣਾਈ, ਇਸ ਕਰਕੇ ਮਿਲਿਆ ਹੋਇਆ ਕੀਮਤੀ ਜੀਵਨ ਵਿਅਰਥ ਕਰ ਲਿਆ ਹੈ। ਹੇ ਮਨਾ, ਜੇ ਜੀਵਨ ਅਜਾਈਂ ਜਾਣ ਤੋਂ ਬਚਾਉਣਾ ਹੈ ਤਾਂ ਰੱਬੀ ਗੁਣਾਂ ਨੂੰ ਜੀਵਨ ਵਿੱਚ ਦ੍ਰਿੜ ਕਰ, ਤੇ ਇਸ ਤਰ੍ਹਾਂ ਦ੍ਰਿੜ ਕਰ ਜਿਵੇਂ ਇੱਕ ਮੱਛੀ ਦਾ ਪਾਣੀ ਨਾਲ ਰਿਸ਼ਤਾ ਹੈ, ਜਿਹੜਾ ਨਾ ਤਾਂ ਦਿਖਾਵੇ ਦਾ ਹੈ ਤੇ ਨਾ ਹੀ ਆਰਜੀ। ਜਿਸ ਤਰ੍ਹਾਂ ਪਾਣੀ ਹੀ ਉਸ ਦੇ ਜੀਵਨ ਦਾ ਆਧਾਰ ਹੈ, ਇਸ ਤਰ੍ਹਾਂ ਤੇਰੇ ਆਤਮਿਕ ਜੀਵਨ ਦਾ ਆਧਾਰ ਜੇਕਰ ਉਹਦੇ ਗੁਣ ਬਣ ਜਾਣ ਤਾਂ ਜੀਵਨ ਸਫਲਾ ਹੋ ਸਕਦਾ ਹੈ।